ਦੂਜੇ ਪਾਸੇ ਡਿਫੈਂਡਰ, ਰੂਬੀਕੌਨ ਗੱਡੀਆਂ, ਸਰਕਾਰ ਦੇ ਵੱਡੇ ਪੈਸੇ, ਪੀਯੂ ਪਲਸ ਦੀ ਖਬਰ ਹੈ, ਪੰਜਾਬ ਦੇ ਮੰਤਰੀ ਜੁਆਇਨਿੰਗ ਕਰਾ ਰਹੇ ਆ, ਚਾਰ ਸੈਕਟਰ ਪਿੱਛੇ ਪਾਮ ਲੱਗੇ ਘਰ ਦੇ ਵਿੱਚ। ਆ ਤੁਹਾਡੇ ਨਾਲ ਆਮ ਸਟੂਡੈਂਟ ਖੜੇ ਆ, ਆ ਸੋ ਆ ਟੀਮ ਖੜੀ ਆ, ਤੇ ਅਸੀਂ ਨੌਜਵਾਨਾਂ ਦੇ ਨਾਲ ਜਾ ਕੇ ਅੱਡ ਅੱਡ ਡਿਪਾਰਟਮੈਂਟ 'ਚ ਗਏ, ਬੱਚਿਆਂ ਨੂੰ ਇਹ ਕੀਤਾ। ਆਪਣਾ ਜਿਹੜਾ ਸਾਡੇ ਟੈਲੈਂਟ ਸੀ, ਇਹ ਪੋਲੀਟੀਕਲ ਪਾਰਟੀਆਂ ਨੇ ਦੱਬ ਕੇ ਰੱਖਿਆ ਸੀ। ਪਿਛਲੇ ਸਾਲ ਤੱਕ ਅਸੀਂ ਇਹ ਪੋਲੀਟੀਕਲ ਪਾਰਟੀਆਂ ਦੇ ਨਾਲ ਰਹੇ, ਅਸੀਂ ਚੰਗੇ ਭਲੇ ਲੀਡਰ ਸੀਗੇ, ਸਾਨੂੰ ਪੰਜਾਬ ਦੇ ਵਿੱਚ ਮੌਕਾ ਦਿੰਦੇ, ਅਸੀਂ ਪੰਜਾਬ ਦੇ ਵਿੱਚ ਬਦਲਾਵ, ਇਹ ਜਿਹੜਾ ਅਖੌਤੀ ਬਦਲਾਵ ਨਹੀਂ, ਚੰਗਾ ਬਦਲਾਵ ਲਿਆ ਸਕਦੇ ਹਾਂ ਰਾਜਨੀਤੀ 'ਚ।
ਤਾਂ ਸਾਰੀ ਹਰਾਤੇ, ਕੋਈ ਛੱਡਿਆ ਹੀ ਨਹੀਂ। ਇੱਕ ਅੱਧਾ ਤਾਂ ਛੱਡ ਦਿੰਦੇ, ਕੋਈ ਵੀ ਨਹੀਂ ਛੱਡਿਆ।
ये तो जी ऐसे एक स्टूडेंट की पावर है जो अब की बार बताई गई है इनको।
ਜ਼ੋਰ ਲੱਗਿਆ ਵਾ ਸੀ ਨਾ ਬਾਕੀ ਲੀਡਰ।
जी बिल्कुल बिल्कुल बिल्कुल, काफ़ी जोर लग गया जी। उनके पास तो मसल पावर, मनी पावर सब कुछ था। हमारे पास एक स्टूडेंट पावर ही थी जो अब की बार दिखी है इस यूनिवर्सिटी में।
ਭ੍ਰਿਸ਼ਟਾਚਾਰ ਨੂੰ ਸਿਆਸਤ ਸਮਝ ਬੈਠੇ ਨੇ, ਸੱਤਾ ਦੇ ਨਸ਼ੇ 'ਚ ਇੰਨਾ ਚਕਨਾ ਚੂਰ ਨੇ ਇਹ ਮੌਕੇ ਦੀ ਸਰਕਾਰ ਪੰਜਾਬ ਵਾਲੇ ਕਿ ਪੀਯੂ ਨੂੰ ਆਪਣੀ ਰਿਆਸਤ ਸਮਝ ਬੈਠੇ ਨੇ। ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਦੱਸ ਦਿੱਤਾ ਹੈ ਕਿ ਇਹ ਇਦਾਂ ਰਿਆਸਤ ਨਹੀਂ ਹੈ। ਬੱਚੇ ਆਪ ਬੋਲਣ ਲੱਗ ਪਏ ਸੀ। ਮੈਂ ਇਹੋ ਜਿਹੀ ਇਲੈਕਸ਼ਨ ਨਹੀਂ ਦੇਖੀ ਬਾਈ, ਸਹੁੰ ਖਾ ਕੇ ਕਹਿਣਾ ਮੈਂ ਸੱਚੀਆਂ, ਮੈਂ ਬਹੁਤ ਇਲੈਕਸ਼ਨਾਂ ਦੇਖ ਲਈਆਂ ਪੰਜਾਬ ਯੂਨੀਵਰਸਿਟੀ ਦੀਆਂ ਜਿੱਥੇ ਸਟੂਡੈਂਟ ਕਹਿਣ ਆਪਕੋ ਵੋਟ ਕਰਾਂਗੇ, ਅਸੀਂ ਤੁਹਾਡੇ ਨਾਲ ਆ, ਤੁਸੀਂ ਟੈਨਸ਼ਨ ਨਾ ਲਓ ਸਾਨੂੰ। ਮੈਂ ਕਿਹਾ ਜਾਂ ਤਾਂ ਸਾਡੀਆਂ ਕੈਲਕੂਲੇਸ਼ਨਾਂ ਫੇਲ ਹੋਣਗੀਆਂ ਜਾਂ ਸਟੂਡੈਂਟਸ ਦੀ ਜਿੱਤਣਗੀਆਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. Punjab university ਦੇ ਵਿੱਚ ਖੜੇ ਹਾਂ। ਹਰ ਵਾਰੀ ਜਦੋਂ ਆਮ ਆਦਮੀ ਪਾਰਟੀ ਜਿੱਤੀ ਸੀ, ਉਹਨਾਂ ਨੇ ਕਿਹਾ ਸੀ ਇਤਿਹਾਸ ਸਿਰਜਿਆ, ਐਨ ਐਸ ਯੂ ਆਈ ਜਿੱਤੀ, ਉਹਨਾਂ ਨੇ ਇਤਿਹਾਸ ਸਿਰਜਿਆ। ਪਰ ਮੇਰੇ ਨਾਲ ਖੜੇ ਹੋਏ ਇਹਨਾਂ ਮੁੰਡਿਆਂ ਨੇ ਜਿੰਨੀਆਂ ਵੀ ਪਾਰਟੀਆਂ ਪੰਜਾਬ ਜਾਂ ਹਰਿਆਣੇ ਦੇ ਵਿੱਚ ਕੰਮ ਕਰਦੀਆਂ, ਸਾਰੀਆਂ ਹਰਾਈਆਂ, ਇਹ ਜਿੱਤੇ ਆ। ਅਨੁਰਾਗ ਬਾਈ, ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ।
धन्यवाद जी, धन्यवाद जी, धन्यवाद।
ਇਹ ਤਾਂ ਸਾਰੀ ਹਰਾਤੇ, ਕੋਈ ਛੱਡਿਆ ਹੀ ਨਹੀਂ। ਇੱਕ ਅੱਧਾ ਤਾਂ ਛੱਡ ਦਿੰਦੇ, ਕੋਈ ਵੀ ਨਹੀਂ ਛੱਡਿਆ।
ये तो जी ऐसे एक स्टूडेंट की पावर है जो अब की बार बताई गई है इनको, और जितने भी पॉलिटिकल पार्टीज वाले जो ये सेल्फिश हैं, इनको बाहर भगाया हमने और एक स्टूडेंट की काउंसिल।
ਪੋਸੀਬਲ ਕਿਵੇਂ ਹੋਇਆ? ਉਹ ਤਾਂ ਬਹੁਤ ਤਾਕਤਵਰ ਲੱਗਦੇ ਹੁੰਦੇ ਆ ਜੇ ਮਤਲਬ ਅਗਲਿਆਂ ਕੋਲ ਤਾਂ।
ये तो जी हमारे साथियों का जो काम है, जो दिन रात एक साथ लगे रहे, और भाई की स्पीच आपने सुनी होगी, हरकिरत सोहल, तो ये सभी में हमने मिलके काम किया जी।
ਸੋਹਲ ਬਾਈ, ਫਿਰ ਤੇਰੇ ਤੇ ਹੀ ਆ ਜਾਨਾ ਮੈਂ। ਅਗਲੀ ਗੱਲ ਮੈਂ ਜਿਹੜਾ ਬਾਈ ਨੂੰ ਸਵਾਲ ਕਰਿਆ, ਪਹਿਲੀ ਗੱਲ ਤਾਂ ਮੌਜੂਦਾ ਸਰਕਾਰ ਹੋਵੇ ਬਹੁਤ ਕੁਝ ਹੁੰਦਾ। ਅਸੀਂ ਵੀ ਯੂਨੀਵਰਸਿਟੀ ਦੇ ਇਲੈਕਸ਼ਨ ਥੋੜੇ ਬਹੁਤੇ ਦੇਖਿਆ, ਜਿਹੜੀ ਮੌਕੇ ਦੀ ਸਰਕਾਰ ਹੋਵੇ ਬਹੁਤ ਚੀਜ਼ਾਂ ਉਹ ਕਰ ਸਕਦੀ ਹੈ ਤੇ ਕਰਦੀ ਵੀ ਆ, ਹਨਾ? ਫਿਰ ਵੀ ਜਿੱਤ ਜਾਣਾ ਔਰ ਸਾਰੀਆਂ ਪਾਰਟੀਆਂ ਨੂੰ ਨਕਾਰ ਦੇਣਾ, ਮੈਨੂੰ ਇਹ ਨਹੀਂ ਸਮਝ ਚ।
ਬਾਈ ਜੀ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਪੋਲਿਟਿਕਸ ਦਾ ਲੋਕੀ ਹਰ ਇੱਕ ਜਿੱਤ ਨੂੰ ਇਤਿਹਾਸ ਕਹਿੰਦੇ ਰਹੇ। ਮੈਂ ਬਹੁਤ ਇਲੈਕਸ਼ਨਾਂ ਦੇਖੀਆਂ, ਮੈਂ ਦੋ ਹਜ਼ਾਰ ਪੰਦਰਾਂ ਦਾ ਐਸਓਆਈ ਦਾ ਚੇਅਰਮੈਨ ਰਿਹਾ, ਅਕਾਲੀ ਦਲ ਦੀ ਪਾਵਰ ਵੇਖੀ, ਐਸਓਆਈ ਚ ਇਲੈਕਸ਼ਨ ਜਿੱਤੇ ਵੀ, ਪਰ ਇਤਿਹਾਸਕ ਜਿੱਤ ਉਹ ਵੀ ਸੀ। ਪਰ ਮੈਂ ਜੋ ਇਸ ਇਲੈਕਸ਼ਨ ਦੇ ਵਿੱਚ ਸਟੂਡੈਂਟਸ ਦਾ ਜੋ ਮਾਹੌਲ ਫੀਲ ਕੀਤਾ, ਸਟੂਡੈਂਟ ਐਕਟਿਵਿਜ਼ਮ ਫੀਲ ਕੀਤਾ, ਜੋ ਸਟੂਡੈਂਟਸ ਦੀ ਪਾਵਰ ਫੀਲ ਕੀਤੀ, ਉਹ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਤੋਂ ਇਸ ਗੱਲੋਂ ਅੱਕ ਗਏ ਕਿ ਇਹਨਾਂ ਨੇ ਹਰੇਕ ਸਾਲ ਸਟੂਡੈਂਟ ਇਲੈਕਸ਼ਨ ਹੁੰਦੀ ਹੈ, ਵੱਡੀਆਂ ਪੋਲੀਟੀਕਲ ਪਾਰਟੀਆਂ ਪੈਸੇ ਲਾਉਂਦੀਆਂ ਨੇ, ਪ੍ਰਧਾਨ ਚਲੇ ਜਾਂਦਾ, ਦਸ ਸਾਲਾਂ ਤੋਂ ਕੋਈ ਪ੍ਰਧਾਨ ਐਮਐਲਏ ਨਹੀਂ ਲੜਿਆ।
ਇਹ ਪੋਲੀਟੀਕਲ ਪਾਰਟੀਆਂ ਆਪਣੇ ਚੇਲੇ ਬਣਾ ਕੇ ਰੱਖ ਲੈਂਦੀਆਂ ਨੇ। ਤੇ ਉਦੋਂ ਜਦੋਂ ਅਸੀਂ ਕਲਾਸ 'ਚ ਬੱਚਿਆਂ ਨੂੰ ਜਾ ਕੇ ਸਪੀਚਸ ਦਿੱਤੀਆਂ ਤੇ ਇਹ ਗੱਲ ਕੀਤੀ ਕਿ Punjab University Democratic Student Front ਇਹ ਗੱਲ ਕਹਿੰਦਾ ਹੈ ਕਿ democracy is by students, for students and of students. ਤੇ ਕਦੋਂ ਤੋਂ ਹੋ ਗਈ ਬਾਈ ਸਰਕਾਰ, ਆਫ ਸਰਕਾਰ, ਫॉर ਸਰਕਾਰ?
ਤੁਸੀਂ ਮੈਨੂੰ ਲਾਅ ਦੇ ਕੁਝ ਸਟੂਡੈਂਟ ਵੀ ਮਿਲਾਏ ਸੀ ਜਿਹੜੇ ਕਹਿੰਦੇ ਸੀ ਵੀ ਅਸੀਂ ਤਾਂ ਯਾਰ ਤੁਰ ਕੇ ਪ੍ਰਚਾਰ ਕਰਿਆ, ਦੂਜੇ ਪਾਸੇ ਇੰਨੀਆਂ ਸਾਧਨਾਂ ਨਾਲ ਉਹ ਕਿਵੇਂ ਟਕਰਾਏ?
ਦੂਜੇ ਪਾਸੇ ਡਿਫੈਂਡਰ ਰੂਬੀਕੌਨ ਗੱਡੀਆਂ, ਸਰਕਾਰ ਦੇ ਵੱਡੇ ਪੈਸੇ, ਪੀਯੂ ਪਲਸ ਦੀ ਖਬਰ ਹੈ, ਪੰਜਾਬ ਦੇ ਮੰਤਰੀ ਜੁਆਇਨਿੰਗ ਕਰਾ ਰਹੇ ਆ, ਚਾਰ ਸੈਕਟਰ ਪਿੱਛੇ ਪਾਮ ਲੱਗੇ ਘਰ ਦੇ ਘਰ ਦੇ ਵਿੱਚ। ਆ ਤੁਹਾਡੇ ਨਾਲ ਆਮ ਸਟੂਡੈਂਟ ਖੜੇ ਆ, ਆ ਆ ਟੀਮ ਖੜੀ ਆ, ਇਦਾਂ ਦੇ ਨੌਜਵਾਨ ਅਸੀਂ ਨਾਲ ਲੈ ਕੇ, ਤੁਸੀਂ ਸਾਡੀ ਕੋਈ ਵੀ ਵੀਡੀਓਜ਼ ਵੇਖ ਲਓ, ਸਾਡੇ ਕੋਈ ਵੀ, ਮੈਂ ਸਾਰੀ ਆਨਲਾਈਨ ਡੀਐਸਐਫ ਫਰੰਟ ਤੇ ਪਈਆਂ ਨੇ। ਤੇ ਅਸੀਂ ਨੌਜਵਾਨਾਂ ਦੇ ਨਾਲ ਜਾ ਕੇ ਅੱਡ ਅੱਡ ਡਿਪਾਰਟਮੈਂਟਸ 'ਚ ਗਏ, ਬੱਚਿਆਂ ਨੂੰ ਇਹ ਕੀਤਾ ਆਪਣਾ ਜਿਹੜਾ ਸਾਡੇ ਟੈਲੈਂਟ ਸੀ ਇਹ ਪੋਲੀਟੀਕਲ ਪਾਰਟੀਆਂ ਨੇ ਦੱਬ ਕੇ ਰੱਖਿਆ ਸੀ। ਪਿਛਲੇ ਸਾਲ ਤੱਕ ਅਸੀਂ ਇਹ ਪੋਲੀਟੀਕਲ ਪਾਰਟੀਆਂ ਦੇ ਨਾਲ ਰਹੇ, ਅਸੀਂ ਚੰਗੇ ਭਲੇ ਲੀਡਰ ਸੀਗੇ, ਸਾਨੂੰ ਪੰਜਾਬ ਦੇ ਵਿੱਚ ਮੌਕਾ ਦਿੰਦੇ, ਅਸੀਂ ਪੰਜਾਬ ਦੇ ਵਿੱਚ ਬਦਲਾਵ, ਇਹ ਜਿਹੜਾ ਅਖੌਤੀ ਬਦਲਾਵ ਨਹੀਂ, ਚੰਗਾ ਬਦਲਾਵ ਲਿਆ ਸਕਦੇ ਹਾਂ ਰਾਜਨੀਤੀ 'ਚ। ਅਸੀਂ ਆਪਣੇ ਸ਼ੇਰੋ ਸ਼ਾਇਰੀ ਅੰਦਾਜ਼ ਨਾਲ ਕਿ ਰਾਜਨੀਤੀ ਨੂੰ ਵਿਰਾਸਤ ਸਮਝ ਬੈਠੇ ਨੇ, ਭ੍ਰਿਸ਼ਟਾਚਾਰ ਨੂੰ ਸਿਆਸਤ ਸਮਝ ਬੈਠੇ ਨੇ, ਸੱਤਾ ਦੇ ਨਸ਼ੇ 'ਚ ਇੰਨਾ ਚਕਨਾ ਚੂਰ ਨੇ ਇਹ ਮੌਕੇ ਦੀ ਸਰਕਾਰ ਪੰਜਾਬ ਵਾਲੇ ਕਿ ਪੀਯੂ ਨੂੰ ਆਪਣੀ ਰਿਆਸਤ ਸਮਝ ਬੈਠੇ ਨੇ। ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਦੱਸ ਦਿੱਤਾ ਹੈ ਕਿ ਇਹ ਇਦਾਂ ਰਿਆਸਤ ਨਹੀਂ ਹੈ।
अनुराग भाई, काफी मंत्रियों की ड्यूटी भी लगी हुई थी पंजाब में, मैं तो कहने में हर्ज नहीं करता, कांग्रेस के भी बहुत बड़े लीडरों का जोर लगा हुआ था, फिर भी भाई ਮੈਂ ਬਾਰ-ਬਾਰ ਗੱਲ ਤਾਂ ਇੱਥੇ ਹੀ ਆਉਂਦੀ ਆ ਵੀ ਐਸਾ ਕਰਿਆ ਕੀ ਆ ਖਾਸ?
भाई ये अब की बार आपने देखा होगा कि स्टूडेंट्स की ही लड़ाई थी।
ਨਹੀਂ, ਜ਼ੋਰ ਲੱਗਿਆ ਵਾ ਸੀ ਨਾ ਬਾਕੀ ਲੀਡਰ ਬਾਕੀ।
जी बिल्कुल बिल्कुल बिल्कुल, काफ़ी जोर लग गया थी। उनके पास तो मसल पावर, मनी पावर सब कुछ था। हमारे पास एक स्टूडेंट पावर ही थी जो अब की बार दिखी है इस यूनिवर्सिटी में।
ਸਾਡਾ ਜਿਹੜਾ ਇੱਕ ਨਾ ਬਹੁਤ ਜ਼ਿਆਦਾ ਗੱਲ ਚੱਲੀ, ਅਸੀਂ ਇੱਥੇ ਹੋਸਟਲਸ 'ਚ ਗਏ, ਡਿਪਾਰਟਮੈਂਟਸ 'ਚ ਗਏ, ਉਹਦੇ ਵਿੱਚ ਅਸੀਂ ਜੋ ਲਾਈਨ ਕੀਤੀ, ਇਹ ਵੱਡੀ ਵੱਡੀ ਗੱਡੀਆਂ 'ਚ ਆਏ, ਇਹਨਾਂ ਨੇ ਗਾਣੇ ਲਾਏ, ਟਾਈਮ ਲੱਗੂ ਮਿਟਣੇ ਨੂੰ ਸਾਨੂੰ ਥੱਲੇ ਸਿੱਟਣੇ ਨੂੰ। ਫਿਰ ਅਸੀਂ ਕਲਾਸਾਂ 'ਚ ਜਾ ਕੇ ਅਸੀਂ ਸਾਰੇ ਭਰਾ ਇੱਦਾਂ ਹੀ ਇਕੱਠੇ ਹੋ ਕੇ ਗਏ, ਅਸੀਂ ਕਿਹਾ ਜੇ ਤੁਸੀਂ ਸਟੂਡੈਂਟ ਪੋਲਿਟਿਕਸ ਨੂੰ ਸਮਝਦੇ ਹੋ ਤੇ ਤੁਸੀਂ ਸਟੂਡੈਂਟ ਪੋਲਿਟਿਕਸ ਦਾ ਕਰਨ ਔਜਲੇ ਦਾ ਨਾ ਗਾਣਾ ਹੋਰ ਭੁੱਲ ਗਏ ਕਿ ਆਉਂਗਾ ਮੈਦਾਨ ਗੇਮ ਛੇੜ ਲੈਣ ਦੇ, ਹਲੇ ਖੇਡਦੇ ਜਵਾਕ ਕੋਈ ਨਾ ਖੇਡ ਲੈਣ ਦੇ।
ਅੱਛਾ, ਮੈਂ ਇਹ ਜਿਹੜੇ ਸਾਨੂੰ ਦੇਖਣ ਵਾਲੇ ਆ ਉਹਨਾਂ ਨੂੰ ਵੀ ਦੱਸਦਾ ਵੀ ਅੱਛਾ, ਇਹਨਾਂ ਨੇ ਬੋਲਣਾ ਕਿਸੇ? ਅੱਛਾ ਅਨੁਰਾਗ, ਜਾ ਸਕਦੇ ਹੋ ਬਾਈ, ਕੋਈ ਗੱਲ ਨਹੀਂ। ਤੁਸੀਂ ਤਾਂ ਸਾਰੇ, ਮੈਂ ਹੁਣ ਫਿਰ ਇੱਕ ਦੋ ਸਵਾਲ ਹੋਰ ਵੀ ਕਰ ਹੀ ਲੈਣਾ।
ਹਾਂਜੀ,
ਇਹ ਸਾਰੇ ਕਿਸੇ ਨਾ ਕਿਸੇ ਪਾਰਟੀ ਦੀ ਸਪੋਰਟ ਕਰਦੇ ਰਹੇ ਹੋ, ਤੁਸੀਂ ਵੀ ਕਰਦੇ ਰਹੇ ਹੋ, ਤੁਸੀਂ ਤਾਂ ਖੁਦ ਮੰਨਿਆ ਕਿ ਮੈਂ ਐਸਓਆਈ ਦੀ ਕਰੀ ਹਨਾ, ਐਸਓਆਈ ਦੇ ਚ ਰਹੇ ਹੋ, ਕੋਈ ਇੱਥੇ ਐਨਐਸਯੂਆਈ ਚ ਰਿਹਾ, ਏਬੀਵੀਪੀ ਚ ਰਿਹਾ, ਪਰ ਇੰਨਾ ਹੌਸਲਾ ਕਿਵੇਂ ਆਇਆ ਵੀ ਯਾਰ ਛੱਡੋ ਸਾਰਿਆਂ ਨੂੰ, ਆਪਾਂ ਆਪ ਲੜ ਲੈਂਦੇ?
ਐਸਓਆਈ ਦੇ ਵਿੱਚ ਰਿਹਾ ਬਾਈ ਜੀ। ਜਦੋਂ ਬਹੁਤ ਤਜਰਬੇਕਾਰ ਲੀਡਰ ਇਕੱਠੇ ਹੋਏ ਪੰਜਾਬ ਯੂਨੀਵਰਸਿਟੀ ਦੇ, ਜਿਨ੍ਹਾਂ ਨੇ ਐਨਐਸਯੂਆਈ ਜਤਾਈ, ਐਸਓਆਈ ਜਤਾਈ, ਸਾਡੇ ਆਪਸ 'ਚ ਵੱਡੇ ਲੀਡਰਾਂ ਨੇ ਟਕਰਾਵ ਪੈਦਾ ਕਰਕੇ ਰੱਖੇ ਯੂਨੀਵਰਸਿਟੀ, ਸਾਨੂੰ ਆਪਸ 'ਚ ਲੜਾ ਕੇ ਰੱਖਿਆ।
ਤੇ ਅਸੀਂ ਇੱਕ ਟੇਬਲ ਤੇ ਇਕੱਠੇ ਹੋਏ, ਅਸੀਂ ਕਿਹਾ ਨਾ ਤਾਂ ਤੁਹਾਨੂੰ ਮੌਕਾ ਦਿੰਦੇ ਆ ਪੰਜਾਬ 'ਚ, ਨਾ ਸਾਨੂੰ ਦਿੰਦੇ ਆ। ਫਿਰ ਜਿੱਦਾਂ ਕਰਨ ਰੰਧਾਵਾ ਹੈ, ਉਹਨੂੰ ਜਨਰਲ ਸਕੱਤਰੀ ਤੋਂ ਕੱਢ ਦਿੱਤਾ ਗਿਆ ਪੰਜਾਬ ਦੀ ਚੋਂ, ਸਿਕੰਦਰ ਬੂਰੇ ਨੇ ਮੌਕੇ ਤੇ ਰੈਜ਼ਿਗਨੇਸ਼ਨ ਰੱਖਤਾ। ਇਹ ਜਜ਼ਬੇ ਵਾਲੇ ਲੀਡਰ ਨੇ ਪੰਜਾਬ ਯੂਨੀਵਰਸਿਟੀ ਦੇ। ਅਸੀਂ ਵੀ ਆਪਣੀ ਪਾਰਟੀ ਜੇ ਅੱਜ ਛੱਡੀਆਂ ਨੇ ਐਸਓਆਈਆਂ ਤੇ ਉਹਨਾਂ ਦੇ ਮੂੰਹ ਤੇ ਬੋਲਦੇ ਰਹੇ ਆ। ਜਿਹੜੇ ਪੰਜਾਬ 'ਚ ਅਕਾਲੀ ਦਲ ਕਹਿੰਦਾ ਨਾ ਬਦਲਾਵ ਕਰਾਉਣਾ ਹੈ, ਅਸੀਂ ਰਿਵਾਈਵ ਕਰਨਾ, ਪਤਾ ਨਹੀਂ ਕਿਹੜੀ ਗਲੀਆਂ 'ਚ ਲੀਡਰ ਘੁੰਮਦੇ ਫਿਰਦੇ ਆ। ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਸੀ। ਜਦੋਂ ਪਹਿਲਾਂ ਸਾਡੀ ਐਸਓਆਈ ਜਿੱਤੀ ਦੋ ਵਾਰ, ਉੱਨੀ 'ਚ ਤੇ ਚੇਤਨ ਚੌਧਰੀ ਜਿੱਤਿਆ, ਉਹ ਕਿੱਥੇ ਆ? ਉਹ ਇੰਨੀ ਵਾਰੀ ਟਿਕਟ ਮੰਗਦਾ ਰਿਹਾ। ਇਹੀ ਸਟੂਡੈਂਟ ਸਾਰੇ ਪੰਜਾਬ ਯੂਨੀਵਰਸਿਟੀ ਦੇ ਕਾਬਲ ਨੇ ਜਿਹੜੇ ਇਹ ਐਡੀ ਵੱਡੀ ਗੇਮ ਪਲਟਣ 'ਚ ਮਾਹਰ ਹੋਏ। ਦੂਜੇ ਪਾਸੇ ਡਿਫੈਂਡਰ ਰੂਬੀਕੌਨ ਗੱਡੀਆਂ, ਸਰਕਾਰ ਦੇ ਵੱਡੇ ਪੈਸੇ, ਪੀਯੂ ਪਲਸ ਦੀ ਖਬਰ ਹੈ, ਪੰਜਾਬ ਦੇ ਮੰਤਰੀ ਜੁਆਇਨਿੰਗ ਕਰਾ ਰਹੇ ਆ, ਚਾਰ ਸੈਕਟਰ ਪਿੱਛੇ ਪਾਮ ਲੱਗੇ ਘਰ ਦੇ ਘਰ ਦੇ ਵਿੱਚ। ਆ ਤੁਹਾਡੇ ਨਾਲ ਆਮ ਸਟੂਡੈਂਟ ਖੜੇ ਆ, ਆ ਆ ਟੀਮ ਖੜੀ ਆ। ਇਦਾਂ ਦੇ ਨੌਜਵਾਨ ਅਸੀਂ ਨਾਲ ਲੈ ਕੇ, ਤੁਸੀਂ ਸਾਡੀ ਕੋਈ ਵੀ ਵੀਡੀਓਜ਼ ਵੇਖ ਲਓ, ਸਾਡੇ ਕੋਈ ਵੀ, ਮੈਂ ਸਾਰੀ ਆਨਲਾਈਨ ਡੀਐਸਐਫ ਫਰੰਟ ਤੇ ਪਈਆਂ ਨੇ। ਤੇ ਅਸੀਂ ਨੌਜਵਾਨਾਂ ਦੇ ਨਾਲ ਜਾ ਕੇ ਅੱਡ ਅੱਡ ਡਿਪਾਰਟਮੈਂਟਸ 'ਚ ਗਏ, ਬੱਚਿਆਂ ਨੂੰ ਇਹ ਕੀਤਾ। ਆਪਣਾ ਜਿਹੜਾ ਸਾਡੇ ਟੈਲੈਂਟ ਸੀ, ਇਹ ਪੋਲੀਟੀਕਲ ਪਾਰਟੀਆਂ ਨੇ ਦੱਬ ਕੇ ਰੱਖਿਆ ਸੀ। ਪਿਛਲੇ ਸਾਲ ਤੱਕ ਅਸੀਂ ਇਹ ਪੋਲੀਟੀਕਲ ਪਾਰਟੀਆਂ ਦੇ ਨਾਲ ਰਹੇ, ਅਸੀਂ ਚੰਗੇ ਭਲੇ ਲੀਡਰ ਸੀਗੇ। ਸਾਨੂੰ ਪੰਜਾਬ ਦੇ ਵਿੱਚ ਮੌਕਾ ਦਿੰਦੇ, ਅਸੀਂ ਪੰਜਾਬ ਦੇ ਵਿੱਚ ਬਦਲਾਵ, ਇਹ ਜਿਹੜਾ ਅਖੌਤੀ ਬਦਲਾਵ ਨਹੀਂ, ਚੰਗਾ ਬਦਲਾਵ ਲਿਆ ਸਕਦੇ ਹਾਂ ਰਾਜਨੀਤੀ 'ਚ। ਜੇ ਮੁੰਡੇ ਪੰਜਾਬ ਯੂਨੀਵਰਸਿਟੀ ਦੇ, ਬਾਈ ਜੀ, ਇਹ ਕੁਛ ਕੁ ਦਿਨਾਂ 'ਚ ਇਹ ਸਟੂਡੈਂਟ ਇਕੱਠੇ ਹੋਏ ਆ ਤੇ ਇਹ ਐਡੀ ਲਹਿਰ ਚੱਲੀ। ਅਸੀਂ ਕੱਲ ਪਰਸੋਂ ਰਾਤ ਨੂੰ ਬੈਠੇ, ਅਸੀਂ ਵੀ ਡਰ ਰਹੇ ਸੀਗੇ ਕੱਲ, ਮੈਂ ਸੱਚੀ ਗੱਲ ਦੱਸਾਂ, ਮੈਂ ਕਿਹਾ ਯਾਰ ਪੰਜਾਬ ਯੂਨੀਵਰਸਿਟੀ ਦੀ ਕੈਲਕੂਲੇਸ਼ਨ ਆ, ਡਿਪਾਰਟਮੈਂਟ ਆਫ ਲਾਜ਼ ਇੱਦਾਂ ਹੋਊ, ਇੱਦਾਂ ਹੋਊ। ਪਰ ਅਸੀਂ ਇੱਕ ਗੱਲ ਕਹੀ, ਅਸੀਂ ਕਿਹਾ ਜੇ ਸਟੂਡੈਂਟਸ ਦੀ ਵੇਵ ਚੱਲੀ ਨਾ ਤੇ ਸਾਡੇ ਹੱਥੋਂ ਬਾਹਰ ਹੋ ਜਾਣੀ ਹੈ ਇਹ। ਸਾਡੇ ਸਾਡੇ ਤਾਂ ਅਸੀਂ ਜੇ ਹਿਸਾਬ ਨਾਲ ਸਪੀਚਾਂ ਦਿੱਤੀਆਂ, ਸਾਰਾ ਕੁਝ ਕੀਤਾ, ਸਟੂਡੈਂਟਸ ਨੇ ਡੋਰ ਟੂ ਡੋਰ ਕੈਂਪੇਨ ਕੀਤੇ, ਡਿਪਾਰਟਮੈਂਟ ਟੂ ਡਿਪਾਰਟਮੈਂਟ, ਬੱਚੇ ਆਪ ਬੋਲਣ ਲੱਗ ਪਏ ਸੀ। ਮੈਂ ਇਹੋ ਜਿਹੀ ਇਲੈਕਸ਼ਨ ਨਹੀਂ ਦੇਖੀ ਬਾਈ, ਸਹੁੰ ਖਾ ਕੇ ਕਹਿਣਾ ਮੈਂ ਸੱਚੀਆਂ, ਮੈਂ ਬਹੁਤ ਇਲੈਕਸ਼ਨਾਂ ਦੇਖ ਲਈਆਂ ਪੰਜਾਬ ਯੂਨੀਵਰਸਿਟੀ ਦੀਆਂ ਜਿੱਥੇ ਸਟੂਡੈਂਟ ਕਹਿਣ ਆਪਕੋ ਵੋਟ ਕਰਾਂਗੇ, ਅਸੀਂ ਤੁਹਾਡੇ ਨਾਲ ਆ, ਤੁਸੀਂ ਟੈਨਸ਼ਨ ਨਾ ਲਓ ਸਾਨੂੰ। ਮੈਂ ਕਿਹਾ ਜਾਂ ਤਾਂ ਸਾਡੀਆਂ ਕੈਲਕੂਲੇਸ਼ਨਾਂ ਫੇਲ ਹੋਣਗੀਆਂ ਜਾਂ ਸਟੂਡੈਂਟਸ ਦੀ ਜਿੱਤਣਗੀਆਂ। ਅਸੀਂ ਕੈਲਕੂਲੇਸ਼ਨਾਂ 'ਚ ਹਾਰੇ, ਸਟੂਡੈਂਟ ਜਿੱਤੇ, ਸਟੂਡੈਂਟ ਫਰੰਟ ਜਿੱਤਿਆ।
ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। Thank you.